ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਉਹਨਾਂ ਸਾਰੀਆਂ ਮੰਗਾਂ ਨੂੰ ਮੰਨਣ ਦਾ ਭਰੋਸਾ ਦਿੱਤਾ ਜਾ ਰਿਹਾ। ਤਾਂ ਅੱਜ ਭਾਰਤ ਬੰਦ ਦਾ, ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਭਾਰਤ ਬੰਦ ਦੇ ਇਸ ਸੱਦੇ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਬੱਸ ਸਟੈਂਡ ਦੇ ਉੱਤੇ ਸੰਨਾਟਾ ਪਸਰਿਆ ਹੋਇਆ, ਦੁਕਾਨਾਂ ਬੰਦ ਨੇ। ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਤੇ ਵੀ ਸੰਨਾਟਾ ਪਸਰਿਆ ਹੋਇਆ, ਯਾਤਰੀ ਖੱਜਲ ਖੁਆਰ ਜ਼ਰੂਰ ਹੋ ਰਹੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਮੋਗਾ ਬੱਸ ਸਟੈਂਡ ਤੇ, ਜਿੱਥੇ ਪੀਆਰਟੀਸੀ ਰੋਡਵੇਜ਼ ਦੀਆਂ ਬੱਸਾਂ ਵੀ ਹੜਤਾਲ ਤੇ ਨੇ। ਯਾਤਰੀ ਥੋੜੇ ਪਰੇਸ਼ਾਨ ਜ਼ਰੂਰ ਹੋ ਰਹੇ ਨੇ। ਪੁਲਿਸ ਦੇ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ, ਪੁਲਿਸ ਤਾਇਨਾਤ ਕੀਤੀ ਗਈ ਹੈ, ਯਾਤਰੀ ਬੱਸਾਂ ਦਾ ਇੰਤਜ਼ਾਰ ਕਰ ਰਹੇ ਨੇ।
ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ ਜੀ, ਜਦੋਂ ਤੁਹਾਨੂੰ ਪਤਾ ਹੀ ਹੈ, ਜਦੋਂ ਸਵਾਰੀ ਨਾ ਹੋਵੇ, ਠੀਕ ਹੈ ਨਾ, ਅਖਬਾਰਾਂ ਦਾ ਵੀ ਕੰਮ ਨਹੀਂ ਚੱਲਣਾ ਹੈਗਾ। ਜਦੋਂ ਜਦੋਂ ਕੰਮ ਕਿਸੇ ਦਾ ਵੀ ਨਹੀਂ ਚੱਲਣਾ ਹੈਗਾ, ਜਦੋਂ ਸਵਾਰੀ ਨਾਲ ਸਵਾਰੀ ਦੇ ਨਾਲ ਹੀ ਕੰਮ ਚੱਲਦਾ ਹੈਗਾ। ਟ੍ਰੇਨ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਆ, ਟ੍ਰੇਨ ਯੂਨੀਅਨ ਨੇ ਆਪਣੀ ਮੰਗਾਂ ਦੇ ਸੰਬੰਧ ਵਿੱਚ ਹੜਤਾਲ ਕੀਤੀ ਹੈ, ਠੀਕ ਹੈ ਜੀ। ਸਰਕਾਰ ਨੂੰ ਆਪਣਾ ਇੰਤਜ਼ਾਮ ਕਰਨਾ ਚਾਹੀਦਾ ਸੀ ਪਹਿਲੇ ਹੀ ਆਪਣੇ ਵੱਲੋਂ, ਤੇ ਟ੍ਰੇਨ ਯੂਨੀਅਨ ਜੋ ਜਾਇਜ਼ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ ਆਪਣੇ ਵੱਲੋਂ। ਇਹ ਸਰਕਾਰ ਇਹ ਨਾ ਕਰੇ ਵੀ ਜੇ ਲੋਕਾਂ ਦੀ ਦਿੱਕਤਾਂ ਦਾ ਵੀ ਲੋਕ ਧਿਆਨ ਰੱਖੇ ਸਰਕਾਰ।
ਵੀਰੇ, ਮੈਂ ਬਠਿੰਡੇ ਤੋਂ ਰਹਿੰਦਾ।
ਹਾਂਜੀ।
ਬਾਇਓਮੈਟਰਿਕ ਸੀ ਅੱਜ ਜਲੰਧਰ ਜੀ ਬਾਰਾਂ ਵਜੇ।
ਠੀਕ।
ਹੁਣ ਬਹੁਤ ਔਖਾ ਹੋ ਰਿਹਾ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ? ਜਿਹੜਾ ਕੰਮ ਜ਼ਰੂਰੀ ਹੈ ਬਾਇਓਮੈਟਰਿਕ ਦਾ ਤਾਂ ਕੰਮ।
ਬਾਇਓਮੈਟਰਿਕ ਦਾ ਜ਼ਰੂਰੀ ਤਾਂ ਹੈਗਾ ਹੀ ਹੈ ਜੀ।
ਤੁਸੀਂ ਕਿੰਨੇ ਵਜੇ ਦਾ ਟਾਈਮ ਤੁਹਾਡਾ ਉੱਥੇ ਦਾ?
ਬਾਰਾਂ ਵਜੇ ਦਾ ਜੀ।
ਤੇ ਹੁਣ ਕਿੱਥੇ ਖੱਜਲ ਖਵਾਰ ਹੋ ਰਹੇ ਹੋ?
ਖੱਜਲ ਹੁਣ ਮੋਗੇ ਫਿਰਦਾ ਜੀ, ਪੁਲ ਦੇ ਥੱਲੇ, ਕਦੇ ਬੱਸ ਸਟੈਂਡ।
ਕੀ ਕਹਿਣਾ ਚਾਹੋਗੇ ਜਿਹੜੀਆਂ ਇੱਦਾਂ ਹੜਤਾਲਾਂ ਕਰਦੇ ਆ?
ਹੁਣ ਕੀ ਇਹ ਤਾਂ ਹੁਣ ਗਲਤ ਗੱਲ ਹੈ ਜੀ।
ਸਰ, ਆਹ ਬੱਸਾਂ ਦੀ ਪਰੇਸ਼ਾਨੀ ਆ ਰਹੀ ਹੈ, ਜਲੰਧਰ ਜਾਣਾ ਸਰ।
कितना टाइम हो गया आपको परेशान होते यहाँ से घूमते हुए?
ਹੋ ਹੀ ਗਿਆ ਸਰ ਅੱਧਾ ਘੰਟਾ।
क्या कहना चाहोगे इस सरकारों को?
ਸਰਕਾਰ ਕੋ ਬਸ ਆਹੀ ਕਹਿਣਾ ਚਾਹੁੰਦੇ ਹਾਂ ਸਰ ਕਿ ਪਬਲਿਕ ਨੂੰ ਤੰਗ ਕੀਤਾ ਜਾਂਦਾ।
ਤਾਂ ਇਸੇ ਤਰੀਕੇ ਦੇ ਨਾਲ ਭਾਰਤ ਬੰਦ ਨੂੰ ਫਰੀਦਕੋਟ ਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਫਰੀਦਕੋਟ ਦੇ ਸਾਰੇ ਬਾਜ਼ਾਰ ਪੂਰੀ ਤਰੀਕੇ ਦੇ ਨਾਲ ਬੰਦ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਦੁਕਾਨਾਂ ਪੂਰੀ ਤਰੀਕੇ ਦੇ ਨਾਲ ਬੰਦ ਹੈ। ਦੁਕਾਨਦਾਰਾਂ ਦੇ ਵੱਲੋਂ ਵੀ ਕਿਸਾਨਾਂ ਦੀ ਹਮਾਇਤ ਦੇ ਵਿੱਚ ਭਾਰਤ ਬੰਦ ਦੇ ਸੱਦੇ ਨੂੰ ਸਪੋਰਟ ਕੀਤਾ ਜਾ ਰਿਹਾ। ਤਾਂ ਇਸ ਤੋਂ ਬਾਅਦ ਇਹ ਗੱਲ ਕਰਦੇ ਆ ਸਮਾਣਾ ਦੀ। ਸਮਾਣਾ ਦੇ ਵਿੱਚ ਵੀ ਬੱਸਾਂ ਬੰਦ ਹੋਣ ਕਰਕੇ ਯਾਤਰੀ ਪਰੇਸ਼ਾਨ ਹੋ ਰਹੇ ਨੇ। ਲੋਕਾਂ ਦੇ ਵੱਲੋਂ ਇੰਟਰਨੈਟ ਚਲਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਭਾਰਤ ਬੰਦ ਨੂੰ ਸਪੋਰਟ ਕੀਤਾ ਜਾ ਰਿਹਾ, ਭਾਰਤ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ।